ਨੇ ਮੱਟ ਸ਼ੇਰੋਂ ਵਾਲੇ ਵੀਰ ਨੇ ਲਿਖ ਦਿੱਤਾ, ਸਿੰਘ ਨੇ ਉਹਨੇ ਤੇ ਉਹਦਾ ਰੂਪ ਬਣਾ ਲਿਆ, ਵੇਖੋ ਜੀ ਇਹ ਵਿਰੋਧੀ ਹੈ। ਕੱਲ ਉੱਥੇ ਮੈਂ ਵੇਖਿਆ ਕੰਨ ਫੜ ਕੇ ਮਾਫੀਆਂ ਮੰਗੋ, ਮਾਫੀਆਂ ਮੰਗੋ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਮਾਫੀਆਂ ਮੰਗਾਉਣ ਵਾਲਿਆਂ ਨੂੰ, ਸਾਡੇ ਇਤਿਹਾਸ ਵਿੱਚ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਫੀਮ ਖਾਂਦੇ ਹੁੰਦੇ ਸੀ, ਇਹ ਇਤਿਹਾਸਕਾਰਾਂ ਤੋਂ ਮਾਫੀਆਂ ਕਦੋਂ ਮੰਗਾਓਗੇ? ਇਤਿਹਾਸਕਾਰ ਤਾਂ ਹੈ ਹੀ ਨਹੀਂ, ਹੁਣ ਹੈ ਨਹੀਂ, ਪਰ ਉਹ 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 ਜਿਹੜੇ ਗ੍ਰੰਥਾਂ 'ਚ ਲਿਖਿਆ ਉਹਦੇ ਬਾਰੇ ਮੂੰਹ ਤੋਂ ਇੱਕ ਵਾਰ ਐਂ ਬੋਲ ਦਿਓ ਵੀ ਵੇਖੋ ਜੀ ਇਹ ਗੱਲਾਂ ਗਲਤ ਲਿਖੀਆਂ ਨੇ ਗ੍ਰੰਥਾਂ 'ਚ, ਐਂ ਕਹਿ ਦਿਓ, ਚਲੋ ਫੇਰ ਮੰਨਾਂਗੇ ਵੀ ਤੁਹਾਡਾ ਗੁਰੂ ਸਾਹਿਬ ਨਾਲ ਪਿਆਰ ਹੈ। ਆਪਾਂ ਨਾ ਤੇ ਗ੍ਰੰਥ ਬੈਨ ਹੋਣੇ ਨੇ, ਨਾ ਅਕਾਲ ਤਖਤ ਨੇ ਕੋਈ ਐਕਸ਼ਨ ਲੈਣਾ। ਗੁਰੂ ਸਾਹਿਬ ਸੁੱਖਾ ਪੀਂਦੇ ਸੀ, ਗੁਰੂ ਸਾਹਿਬ ਭੰਗ ਪੀਂਦੇ ਸੀ, ਇਹ ਲਿਖਿਆ। ਫੀਮ ਖਾਂਦੇ ਸੀ, ਇਹ ਵੀ ਲਿਖਿਆ। ਤੁਸੀਂ ਸਿਰਫ ਇੰਨਾ ਕੁ ਬੋਲ ਦਿਓ ਵੀ ਇਹ ਯਾਰ ਗ੍ਰੰਥਾਂ 'ਚ ਨਾ ਗੱਲਾਂ ਗਲਤ ਲਿਖੀਆਂ ਨੇ, ਬਸ ਇੰਨਾ ਕਹਿ ਦਿਓ, ਸਾਨੂੰ ਲੱਗੂ ਵੀ ਯਾਰ ਤੁਸੀਂ ਕਿੰਨਾ ਗੁਰੂ ਸਾਹਿਬ ਨਾਲ ਪਿਆਰ ਕਰਦੇ ਹੋ। ਉਹਨਾਂ ਬਾਰੇ ਕੋਈ ਨਹੀਂ ਬੋਲੂ। ਤਿੰਨ ਸੌ ਪੈਂਹਠ ਸਰੂਪ ਚਲੇ ਗਏ, ਲੈ ਗਏ, ਉੱਥੇ ਕੋਈ ਨਹੀਂ ਜਾ ਕੇ ਐ ਐ ਐ।